ਹਾਂਜੀ ਦੋਸਤੋ, ਅੱਜ ਦਾ ਆਪਣਾ ਟੌਪਿਕ ਹੈ ਭਾਰਤੀ ਸੰਵਿਧਾਨ, ਮਤਲਬ Indian Constitution and Polity। Important M C Q ਨੇ ਇਹ, ਜੋ ਤੁਹਾਡੇ ਹਰ ਇੱਕ ਐਗਜ਼ਾਮ 'ਚ ਅਕਸਰ ਆਉਂਦੇ ਰਹਿੰਦੇ ਨੇ, ਤਾਂ ਇਹਨਾਂ ਨੂੰ ਧਿਆਨ ਨਾਲ ਸੁਣ ਲਿਓ ਤੇ ਨੋਟ ਕਰ ਲਿਓ। ਸਟਾਰਟ ਕਰਦੇ ਹਾਂ ਆਪਾਂ ਪਹਿਲਾ ਪ੍ਰਸ਼ਨ। ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਇਹ ਪ੍ਰਬੰਧ ਕਰਦਾ ਹੈ ਕਿ ਭਾਰਤ ਦਾ ਇੱਕ ਵਾਈਸ ਪ੍ਰੈਜ਼ੀਡੈਂਟ ਹੋਵੇਗਾ? ਕਿਹੜਾ ਆਰਟੀਕਲ ਹੈ ਜੋ ਦੱਸਦਾ ਹੈਗਾ ਵੀ ਇੱਕ ਵਾਈਸ ਪ੍ਰੈਜ਼ੀਡੈਂਟ ਹੋਵੇਗਾ ਭਾਰਤੀ ਸੰਵਿਧਾਨ ਦੇ ਵਿੱਚ? ਹਾਂਜੀ, ਕਰੈਕਟ ਆਨਸਰ ਹੈ ਬੀ ਆਪਸ਼ਨ, ਆਰਟੀਕਲ ਤਰੇਹਠ। ਆਰਟੀਕਲ ਤਰੇਹਠ ਦੱਸਦਾ ਜੀ ਭਾਰਤ ਦਾ ਇੱਕ ਵਾਈਸ ਪ੍ਰੈਜ਼ੀਡੈਂਟ ਹੋਵੇਗਾ। ਹਾਂਜੀ, ਜਿਹੜਾ ਆਰਟੀਕਲ ਤਰੇਹਠ ਹੈ, ਇਹ ਸਪਸ਼ਟ ਕਰਦਾ ਹੈ ਕਿ ਭਾਰਤ ਦਾ ਇੱਕ ਉਪ ਰਾਸ਼ਟਰਪਤੀ ਹੋਵੇਗਾ। ਜਿਹੜਾ ਉਪ ਰਾਸ਼ਟਰਪਤੀ ਹੈ, ਭਾਰਤ ਵਿੱਚ ਰਾਸ਼ਟਰਪਤੀ ਤੋਂ ਬਾਅਦ ਦੂਜਾ ਸਭ ਤੋਂ ਉੱਚਾ ਸੰਵਿਧਾਨਿਕ ਅਹੁਦਾ ਹੈ। ਮੀਨਿੰਗ ਫਸਟ ਪੋਜੀਸ਼ਨ ਭਾਰਤ ਵਿੱਚ ਕਿਹਦੀ ਹੈ? ਪ੍ਰੈਜ਼ੀਡੈਂਟ ਦੀ। ਪੇਪਰ 'ਚ ਕੁਐਸਚਨ ਕਾਫੀ ਵਾਰ ਆਇਆ ਹੈ ਵੀ ਪਹਿਲੇ ਨੰਬਰ ਦਾ, ਪਹਿਲੇ ਦਰਜੇ ਦਾ ਵਿਅਕਤੀ ਕੌਣ ਹੈਗਾ? ਪ੍ਰੈਜ਼ੀਡੈਂਟ। ਸੈਕਿੰਡ ਪੋਜੀਸ਼ਨ ਕਿਹਦੀ ਹੈਗੀ? ਵਾਈਸ ਪ੍ਰੈਜ਼ੀਡੈਂਟ ਦੀ। ਹਾਂਜੀ, ਅੱਗੇ ਪੁਆਇੰਟ ਇੱਕ ਹੋਰ ਨੋਟ ਕਰਦੇ ਹਾਂ। ਜਿਹੜਾ ਆਰਟੀਕਲ ਚੌਂਹਠ ਹੈ, ਆਰਟੀਕਲ ਤਰੇਹਠ ਦੀ ਗੱਲ ਕਰ ਲਈਏ, ਆਰਟੀਕਲ ਚੌਂਹਠ ਦੇ ਅਨੁਸਾਰ ਉਪ ਰਾਸ਼ਟਰਪਤੀ, ਵਾਈਸ ਪ੍ਰੈਜ਼ੀਡੈਂਟ ਜਿਹੜਾ ਆਪਣਾ, ਰਾਜ ਸਭਾ ਦਾ ਐਕਸ ਆਫੀਸ਼ੀਓ ਚੇਅਰਮੈਨ ਹੁੰਦਾ ਹੈ। ਇੰਪੋਰਟੈਂਟ ਪੁਆਇੰਟ ਹੈ ਜੀ। ਜਿਹੜਾ ਰਾਜ ਸਭਾ ਦਾ ਐਕਸ ਆਫੀਸ਼ੀਓ ਚੇਅਰਮੈਨ ਹੁੰਦਾ ਆਪਣਾ ਵਾਈਸ ਪ੍ਰੈਜ਼ੀਡੈਂਟ, ਉਹ ਕਿਹੜੇ ਆਰਟੀਕਲ ਅਧੀਨ ਪਤਾ ਚੱਲਦਾ ਹੈਗਾ? ਆਰਟੀਕਲ ਚੌਂਹਠ ਦੇ ਅਧੀਨ, ਇਹਦੇ ਅਧੀਨ ਲਿਖਿਆ ਗਿਆ। ਸੋਰਸ ਕੀ ਇਹਦਾ ਜੀ? ਇਹ ਆਪਣਾ ਜਿਹੜਾ ਵੀ ਵਾਈਸ ਪ੍ਰੈਜ਼ੀਡੈਂਟ ਜਿਹੜਾ ਆਪਣਾ ਇਹ ਉਹਦਾ ਪੋਜੀਸ਼ਨ ਕਿੱਥੋਂ ਆਈ ਇਹ? ਇਹਦਾ ਸੋਰਸ ਹੈਗਾ ਅਮੈਰੀਕਾ ਦਾ ਸੰਵਿਧਾਨ, ਮਤਲਬ ਅਮੈਰੀਕਾ ਤੋਂ ਆਪਾਂ ਨੇ ਇਹ ਪੋਸਟ ਲਈ ਗਈ ਹੈ ਜਾਂ ਉਹ ਤੋਂ ਦੇਖੀ ਹੈ ਵੀ ਆਪਣੇ ਦੇਸ਼ 'ਚ ਇੱਕ ਵਾਈਸ ਪ੍ਰੈਜ਼ੀਡੈਂਟ ਹੋਵੇ। ਅਗਲਾ ਪ੍ਰਸ਼ਨ, ਸੰਵਿਧਾਨ ਦਾ ਕਿਹੜਾ ਆਰਟੀਕਲ ਵਾਤਾਵਰਨ ਦੀ ਸੁਰੱਖਿਆ ਅਤੇ ਸੁਧਾਰ ਅਤੇ ਜੰਗਲਾਂ ਤੇ ਜੰਗਲੀ ਜੀਵਾਂ ਦੀ ਰਾਖੀ ਨਾਲ ਸੰਬੰਧਿਤ ਹੈ? ਹਾਂਜੀ, ਕਿਹੜਾ ਆਰਟੀਕਲ ਹੈ ਜੋ ਵਾਤਾਵਰਨ ਦੇ ਬਾਰੇ, ਜੰਗਲਾਂ ਬਾਰੇ ਦੱਸਦਾ ਹੈਗਾ? ਕਿਹੜਾ ਆਰਟੀਕਲ ਜੀ ਉਹ? ਹਾਂਜੀ, correct answer B option, article ਅਠਤਾਲੀ ਏ। ਹਾਂਜੀ, ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਜਿਹੜਾ ਆਰਟੀਕਲ ਅਠਤਾਲੀ ਏ ਹੈ, ਇਹ ਇਹ ਡੀ ਪੀ ਐਸ ਪੀ, ਜਿਹਨੂੰ ਪੰਜਾਬੀ 'ਚ ਬੋਲਦੇ ਨੇ ਰਾਜਨੀਤੀ ਦੇ ਨਿਰਦੇਸ਼ਿਕ ਸਿਧਾਂਤਾਂ, ਅੰਗਰੇਜ਼ੀ ਮਤਲਬ D P S P, Directive Principle of State Policy ਦਾ ਹਿੱਸਾ ਹੈਗਾ। ਆਰਟੀਕਲ ਅਠਤਾਲੀ ਏ ਡੀ ਪੀ ਐਸ ਪੀ ਦਾ ਹਿੱਸਾ ਹੈਗਾ। ਇਹ ਕਦੋਂ ਬਣਿਆ ਹਿੱਸਾ, ਇਹਦਾ ਗੱਲ ਕਰਦੇ ਹਾਂ। ਇੰਪੋਰਟੈਂਟ ਹੋ ਗਿਆ ਜੀ, ਇਹ ਸਾਰੇ ਪੁਆਇੰਟ ਇੰਪੋਰਟੈਂਟ ਨੇ। ਉੱਨੀ ਸੌ ਛਿਹੱਤਰ ਵਿੱਚ ਬਿਆਲੀਵੀਂ ਅਮੈਂਡਮੈਂਟ ਹੁੰਦੀ ਹੈ। ਹਾਂਜੀ, ਕੁਐਸਚਨ ਬਣ ਗਿਆ। ਬਿਆਲੀਵੀਂ ਅਮੈਂਡਮੈਂਟ ਕਦੋਂ ਹੁੰਦੀ ਹੈ? ਉੱਨੀ ਸੌ ਛਿਹੱਤਰ ਵਿੱਚ। ਉਸ ਵਕਤ ਆਰਟੀਕਲ ਅਠਤਾਲੀ ਏ ਨੂੰ ਡੀ ਪੀ ਐਸ ਪੀ ਵਿੱਚ ਜੋੜਿਆ ਗਿਆ।
ਇਹਦੇ ਵਿੱਚ ਕਹਿੰਦਾ ਕੀ ਹੈ? ਇਹ ਕਹਿੰਦਾ ਗਿਆ ਡਿਊਟੀ ਕੀ ਸਟੇਟ ਦੀ। ਇਹ ਰਾਜ ਮੀਨਿੰਗ ਸਟੇਟ ਨੂੰ ਨਿਰਦੇਸ਼ ਦਿੰਦਾ ਹੈ ਕਿ ਵਾਤਾਵਰਣ ਦੀ ਰੱਖਿਆ ਕਰੇ। ਇਹਦੇ ਨਾਲ ਸੰਬੰਧਿਤ ਇੱਕ ਹੋਰ ਆਰਟੀਕਲ ਹੈ, ਉਹ ਹੈਗਾ ਆਰਟੀਕਲ ਇਕਵੰਜਾ ਏ ਦਾ ਪਾਰਟ ਜੀ। ਹਰ ਇੱਕ ਨਾਗਰਿਕ, ਹਰ ਇੱਕ ਸਿਟੀਜ਼ਨ ਦਾ ਮੌਲਿਕ ਮਤਲਬ ਫੰਡਾਮੈਂਟਲ ਡਿਊਟੀ ਹੈ ਕਿ ਉਹ ਵਾਤਾਵਰਣ ਦੀ ਸੰਭਾਲ ਕਰੇ। ਦੋ ਕੁਐਸਚਨ ਬਣ ਗਏ ਜੀ। ਦੇਖੋ ਜੀ, ਇੱਕ ਤਾਂ ਬਣ ਗਿਆ ਬਿਆਲੀਵੀਂ ਅਮੈਂਡਮੈਂਟ ਉੱਨੀ ਸੌ ਛਿਹੱਤਰ 'ਚ ਹੋ ਰਹੀ ਹੈ। ਦੂਜਾ ਬਣ ਗਿਆ ਜਿਹੜਾ ਅਠਤਾਲੀ ਏ ਆ, ਇਹ ਇਹ ਡੀ ਪੀ ਐਸ ਪੀ ਅੰਡਰ ਆਉਂਦਾ ਗਾ। ਤੀਜਾ ਕੁਐਸਚਨ ਤੁਸੀਂ ਪਹਿਲਾਂ ਪੜ੍ਹ ਲਿਆ ਇਹ ਵੀ ਆਰਟੀਕਲ ਕਿਹੜੇ ਆਰਟੀਕਲ ਅਧੀਨ ਵਾਤਾਵਰਣ ਤੇ ਜੰਗਲੀ ਜੀਵਾਂ ਬਾਰੇ ਆ, ਉਹ ਆਰਟੀਕਲ ਅਠਤਾਲੀ ਏ ਬਾਰੇ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ। ਮੁੱਖ ਚੋਣ ਕਮਿਸ਼ਨਰ ਮਤਲਬ ਚੀਫ ਇਲੈਕਸ਼ਨ ਕਮਿਸ਼ਨਰ ਦਾ ਕਾਰਜਕਾਲ ਟੈਨਿਊਰ ਕਿੰਨਾ ਹੁੰਦਾ? ਹਾਂਜੀ, ਇਹਦਾ ਕਰੋ ਤੁਸੀਂ ਕਮੈਂਟ, ਦੇਖਦੇ ਹਾਂ ਕਿਹਦਾ ਆਨਸਰ ਸਹੀ ਜਾਊਗਾ। ਹਾਂਜੀ, ਕਰੋ ਕਮੈਂਟ ਇਹਦਾ। ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਸੀ ਆਪਸ਼ਨ, ਛੇ ਈਅਰ, ਛੇ ਸਾਲ ਜਾਂ ਪੈਂਹਠ ਸਾਲ ਦੀ ਉਮਰ ਤੱਕ। ਮਤਲਬ ਕਿ ਚੋਣ ਇਲੈਕਸ਼ਨ ਜਿਹੜਾ ਆਪਣਾ ਕਮਿਸ਼ਨਰ ਹੁੰਦਾ ਹੈਗਾ, ਉਹ ਉਹਦਾ ਟੈਨਿਊਰ ਹੁੰਦਾ ਛੇ ਸਾਲ ਹੁੰਦਾ ਜਾਂ ਪੈਂਹਠ ਸਾਲ ਦੀ ਉਮਰ, ਜਿਹੜੀ ਚੀਜ਼ ਪਹਿਲਾਂ ਹੋ ਗਈ ਉਦੋਂ ਉਹ ਰਿਟਾਇਰ ਹੋ ਜਾਊਗਾ। ਜੇ ਛੇ ਸਾਲ ਦੀ ਸਰਵਿਸ ਹੋ ਗਈ ਤਾਂ ਰਿਟਾਇਰ ਹੋ ਜਾਊਗਾ, ਜੇ ਪੈਂਹਠ ਸਾਲ ਦੀ ਉਮਰ ਪਹਿਲਾਂ ਹੋ ਜਾਂਦੀ, ਸਾਲ ਪੰਜ ਸਾਲ ਚਾਰ ਸਾਲ ਹੋ ਜਾਣ ਤਾਂ ਰਿਟਾਇਰ ਹੋ ਜਾਊਗਾ। ਹਾਂਜੀ, ਆਪਾਂ ਗੱਲ ਕਰਨ ਦੇ ਬਾਰੇ ਇਹਦੇ ਬਾਰੇ, ਉਹਨਾਂ ਦਾ ਕਾਰਜਕਾਲ ਛੇ ਸਾਲ ਦਾ ਹੁੰਦਾ ਹੈ, ਪਰ ਜੇਕਰ ਉਹ ਪਹਿਲਾਂ ਪੈਂਹਠ ਸਾਲ ਦੇ ਹੋ ਜਾਣ ਤਾਂ ਉਹ ਰਿਟਾਇਰ ਹੋ ਜਾਂਦੇ ਹਨ। ਹੁਣ chief election commission chief election commissioner ਨੂੰ ਨਿਯੁਕਤੀ ਕੌਣ ਕਰਦਾ ਹੈ? ਨਿਯੁਕਤੀ ਕਰਦਾ ਭਾਰਤ ਦਾ ਰਾਸ਼ਟਰਪਤੀ। ਭਾਰਤ ਦਾ ਰਾਸ਼ਟਰਪਤੀ ਨੂੰ ਸਹੁੰ ਚੁਕਾਉਂਦਾ ਗਾ, ਨਿਯੁਕਤੀ ਕਰਦਾ ਗਾ। ਹਟਾਉਣ, ਜੇ ਹਟਾਉਣਾ ਵੀ ਆਪਣੇ ਚੀਫ ਇਲੈਕਸ਼ਨ ਕਮਿਸ਼ਨਰ, ਤਾਂ ਹਟਾਉਣ ਦੀ ਪ੍ਰਕਿਰਿਆ ਸੁਪਰੀਮ ਕੋਰਟ ਦੇ ਜੱਜ ਨੂੰ ਹਟਾਉਣ ਵਾਂਗ ਹੁੰਦੀ ਹੈ, ਮੁਸ਼ਕਲ ਹੁੰਦੀ ਹੈ, ਮੀਨਿੰਗ ਇੰਪੀਚਮੈਂਟ ਲਾਈਕ ਪ੍ਰੋਸੈਸ ਹੁੰਦਾ ਪਿਆ, ਉਹਨੂੰ ਇੰਪੀਚਮੈਂਟ ਕਰਨਾ ਪਊਗਾ ਵੀ ਇਹਨੇ ਗਲਤ ਕੰਮ ਕੀਤਾ ਹੈਗਾ। ਵੈਰੀ ਇੰਪੋਰਟੈਂਟ ਤਾਂ ਪੁਆਇੰਟ ਹੈਗਾ ਜੀ, ਲਓ ਜੀ ਨੋਟ ਕਰ ਲਓ ਇਹਨੂੰ। ਜਿਹੜਾ ਆਪਣਾ ਇਲੈਕਸ਼ਨ ਕਮਿਸ਼ਨ ਹੈ, ਆਪਣਾ ਚੋਣ ਇਲੈਕਸ਼ਨ ਕਮਿਸ਼ਨ ਹੈ, ਕਿਹੜੇ ਆਰਟੀਕਲ ਅੰਡਰ ਇਹਦੀ ਸਥਾਪਨਾ ਕੀਤੀ ਗਈ ਹੈ? ਪੇਪਰ 'ਚ ਬਹੁਤ ਵਾਰ ਆਇਆ, ਆਰਟੀਕਲ ਤਿੰਨ ਸੌ ਚੌਵੀ ਅੰਡਰ ਆਉਂਦਾ ਆਪਣਾ ਇਲੈਕਸ਼ਨ, ਤਿੰਨ ਸੌ ਚੌਵੀ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ। ਕਿਸ ਇੰਡਸਟਰੀਅਲ ਪਾਲਿਸੀ ਨੇ ਭਾਰਤ ਵਿੱਚ ਉਦਾਰੀਕਰਨ ਮੀਨਿੰਗ ਲਿਬਰਲਾਈਜੇਸ਼ਨ ਦੀ ਸ਼ੁਰੂਆਤ ਕੀਤੀ? ਇੰਪੋਰਟੈਂਟ ਲਿਖ ਲਓ ਜੀ ਇਹਨੂੰ। ਕਿਹੜੀ ਇੰਡਸਟਰੀਅਲ ਪਾਲਿਸੀ ਜਿਹਨੇ ਭਾਰਤ ਦੇ ਵਿੱਚ ਕਿਹਾ ਵੀ ਲਿਬਰਲਾਈਜੇਸ਼ਨ ਹੋ ਜੇ, ਪ੍ਰਾਈਵੇਟ ਕੰਪਨੀ ਆ ਜਾਣ ਵੱਧ ਤੋਂ ਵੱਧ, ਕਦੋਂ ਹੋਈ ਸੀਗੀ? ਗੈਸ ਲਾ ਕੇ ਦੇਖੋ ਇਹਦਾ ਆਨਸਰ। ਹਾਂਜੀ, ਕਰੈਕਟ ਆਨਸਰ ਹੈ ਸੀ ਆਪਸ਼ਨ ਹੈ, ਇੰਡਸਟਰੀਅਲ ਇੰਡਸਟਰੀਅਲ ਪਾਲਿਸੀ ਉੱਨੀ ਸੌ ਇਕਾਨਵੇਂ। ਹਾਂਜੀ, ਉਸ ਤੋਂ ਪਹਿਲਾਂ ਜ਼ਿਆਦਾਤਰ ਚੀਜ਼ਾਂ ਸਰਕਾਰੀ ਹੁੰਦੀਆਂ ਸਨ। ਜਦੋਂ ਪਾਲਿਸੀ ਇੰਡਸਟਰੀਅਲ ਪਾਲਿਸੀ ਉੱਨੀ ਸੌ ਇਕਾਨਵੇਂ ਆਉਂਦੀ ਆ ਤਾਂ ਫਿਰ ਪ੍ਰਾਈਵੇਟੇਸ਼ਨ ਦੀ ਸ਼ੁਰੂਆਤ ਹੋ ਗਈ ਦੇਸ਼ ਦੇ ਵਿੱਚ। ਪ੍ਰਾਈਵੇਟ ਕੰਪਨੀਆਂ ਨੂੰ ਮਤਲਬ ਜਗ੍ਹਾ ਮਿਲ ਗਈ, ਉਹਨਾਂ ਨੇ ਆ ਕੇ ਆਪਦਾ ਵਿਸਤਾਰ ਕਰ ਲਿਆ, ਵੱਡੇ ਵੱਡੇ ਕੰਪਨੀਆਂ ਇੰਡੀਆ ਦੇ ਵਿੱਚ ਆ ਗਈਆਂ।
ਹਾਂਜੀ, ਜਿਹੜੀ ਇੰਡਸਟ ਇੰਡਸਟਰੀਅਲ ਪਾਲਿਸੀ ਉੱਨੀ ਸੌ ਇਕਾਨਵੇਂ, ਉਹਦੇ ਬਾਰੇ ਗੱਲ ਕਰਦੇ ਹਾਂ। ਇਹ ਐਲ ਪੀ ਜੀ ਮਾਡਲ 'ਤੇ ਨਿਰਧਾਰਿਤ ਹੈ। ਐਲ ਪੀ ਜੀ ਮਾਡਲ ਮਤਲਬ ਕੋਈ ਪੁਆਇੰਟ ਇਹ ਵੀ ਬਹੁਤ ਇੰਪੋਰਟੈਂਟ ਹੋਗਾ। ਐਲ ਪੀ ਜੀ, ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਤੇ ਗਲੋਬਲਾਈਜੇਸ਼ਨ ਮਾਡਲ ਪੇਸ਼ ਕੀਤਾ ਇਹਨੇ। ਇਹਦੇ ਵਿੱਚ ਕੀ ਹੋਇਆ ਸੀਗਾ? ਲਾਇਸੈਂਸ ਰਾਜ ਤੇ ਜਿਹੜਾ ਲਾਇਸੈਂਸ ਰਾਜ ਸੀਗਾ, ਉਹ ਖਤਮ ਕਰ ਦਿੱਤਾ ਗਿਆ ਤੇ ਨਿੱਜੀ ਕੰਪਨੀਆਂ ਨੂੰ ਨਿੱਜੀ ਕੰਪਨੀਆਂ ਲਈ ਨਿਯਮਾਂ ਨੂੰ ਆਸਾਨ ਬਣਾਤਾ ਵੀ ਜਲਦੀ ਨਾਲ ਆਪਣਾ ਵਿਸਤਾਰ ਕਰ ਲੈਣ। ਉਹਨਾਂ ਵਾਸਤੇ ਟੈਕਸ ਵਗੈਰਾ ਤੀਗੇ ਜਾਂ ਕੋਈ ਉਹਨਾਂ ਨੂੰ ਫੈਕਟਰੀ ਲਗਾਉਣੀ ਸੀ, ਉਹਨਾਂ ਵਾਸਤੇ ਨਿਯਮ ਸੌਖੇ ਕਰਤੇ। ਹਾਂਜੀ, ਆਹ ਕੁਐਸਚਨ ਵੈਰੀ ਇੰਪੋਰਟੈਂਟ ਬਣ ਗਿਆ। ਤੇ ਹੋਰ ਨਵਾਂ ਕੁਐਸਚਨ ਦੇਖੋ ਵੀ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਪ੍ਰਾਈਵੇਟਾਈਜੇਸ਼ਨ ਹੋਈ ਸੀ, ਆਪਣੇ ਆਹ ਜਿਹੜਾ ਆਪਣਾ ਇੰਡਸਟਰੀਅਲ ਪਾਲਿਸੀ ਆਈ ਸੀਗੀ ਭਾਰਤ ਵਿੱਚ, ਆਪਣਾ ਪ੍ਰਾਈਮ ਮਿਨਿਸਟਰ ਕੌਣ ਸਨ? ਪ੍ਰਾਈਮ ਮਿਨਿਸਟਰ ਉਸ ਸਮੇਂ ਸਨ ਆਪਣੇ ਪੀ ਵੀ ਨਰਸਿਮਹਾ ਰਾਓ। ਇੰਪੋਰਟੈਂਟ ਹੋ ਗਿਆ। ਤੇ ਆਪਣੇ ਵਿੱਤ ਮੰਤਰੀ, ਫਾਈਨੈਂਸ ਮਿਨਿਸਟਰ ਕੌਣ ਸਨ? ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਸੀ। ਇੰਪੋਰਟੈਂਟ ਹੋ ਗਿਆ ਜੀ। ਇੰਡਸਟਰੀਅਲ ਪਾਲਿਸੀ ਉੱਨੀ ਸੌ ਇਕਾਨਵੇਂ ਦੇ ਸਮੇਂ ਪ੍ਰਧਾਨ ਮੰਤਰੀ ਆਪਣੇ ਪ੍ਰਾਈਮ ਮਿਨਿਸਟਰ ਪੀ ਵੀ ਨਰਸਿਮਹਾ ਰਾਓ ਸਨ ਤੇ ਵਿੱਤ ਮੰਤਰੀ ਆਪਣੇ ਡਾਕਟਰ ਮਨਮੋਹਨ ਸਿੰਘ ਸਨ। ਨੈਕਸਟ ਕੁਐਸਚਨ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਸ਼ੋਸ਼ਣ ਵਿਰੁੱਧ ਅਧਿਕਾਰ ਪ੍ਰਦਾਨ ਕਰਦਾ ਹੈ? ਹਾਂਜੀ, ਰਾਈਟ ਅਗੇਂਸਟ ਐਕਸਪਲੋਇਟੇਸ਼ਨ ਦੇ ਵਿਰੁੱਧ ਕਿਹੜਾ ਆਰਟੀਕਲ ਹੈ? ਇੰਪੋਰਟੈਂਟ ਹੈ ਵੀ, ਵੈਰੀ ਇੰਪੋਰਟੈਂਟ ਹੈ। ਕਿਹੜੇ ਆਰਟੀਕਲ ਨੇ? ਆਰਟੀਕਲ ਤੇਈ ਤੇ ਚੌਵੀ, ਆਨਸਰ ਸੀ ਆਪਸ਼ਨ। ਗੱਲ ਕਰਦੇ ਹਾਂ ਜੀ ਆਪਾਂ ਆਰਟੀਕਲ ਤੇਈ ਦੀ ਪਹਿਲਾਂ। ਜਿਹੜਾ ਆਰਟੀਕਲ ਤੇਈ ਹੈਗਾ, ਤੇਈ ਹੈ, ਇਹ 'ਚ ਆਉਂਦਾ ਕੀ ਹੈ? ਇਹ ਮਨੁੱਖੀ ਤਸਕਰੀ, ਹਿਊਮਨ ਟ੍ਰੈਫਿਕਿੰਗ ਅਤੇ ਜਬਰੀ ਮਜ਼ਦੂਰੀ, ਫੋਰਸਡ ਲੇਬਰ ਜਾਂ ਭੀਖ ਮੰਗਣਾ, ਬੇਗਰ ਤੇ ਪਾਬੰਦੀ ਲਾਉਂਦਾ। ਆਰਟੀਕਲ ਤੇਈ 'ਚ ਮਨੁੱਖੀ ਤਸਕਰੀ ਤੇ ਮਜ਼ਦੂਰੀ 'ਤੇ ਪਾਬੰਦੀ ਲੱਗਦੀ ਹੈ। ਆਰਟੀਕਲ ਚੌਵੀ ਅੰਡਰ ਕੀ ਹੁੰਦਾ? ਇਹ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਖਤਰਨਾਕ ਕੰਮਾਂ ਜਿਵੇਂ ਫੈਕਟਰੀਆਂ, ਖਾਣਾਂ ਵਿੱਚ ਲਗਾਉਣ ਦੀ ਮਨਾਹੀ ਕਰਦਾ ਹੈ। ਠੀਕ ਹੈ ਜੀ, ਇੰਪੋਰਟੈਂਟ ਪੁਆਇੰਟ ਹੋ ਗਿਆ ਨਾ ਇਹ। ਇਹ ਹਰ ਨਾਗਰਿਕ ਅਤੇ ਗੈਰ ਨਾਗਰਿਕ ਦੋਵਾਂ ਲਈ ਉਪਲਬਧ ਮੌਲਿਕ ਅਧਿਕਾਰ ਹੈ ਵੀ ਜਿਹੜੇ ਵੀ ਚਾਹੇ ਨਾਗਰਿਕ ਇੱਥੇ ਦੇ ਨੇ ਤੇ ਗੈਰ ਨਾਗਰਿਕ, ਉਹਨਾਂ ਸਾਰਿਆਂ ਵਾਸਤੇ ਜ਼ਰੂਰੀ ਨੇ। ਹਿਊਮਨ ਦੀ, ਮਨੁੱਖਾਂ ਦੀ ਤਸਕਰੀ ਨਹੀਂ ਕਰ ਸਕਦੇ, ਵੇਚ ਪੱਟ ਨਹੀਂ ਕਰ ਸਕਦੇ ਉਹਨਾਂ ਦੀ, ਧੱਕੇ ਨਾਲ ਮਜ਼ਦੂਰੀ ਨਹੀਂ ਕਰਾ ਸਕਦੇ। ਆਰਟੀਕਲ ਚੌਵੀ ਕੀ ਕਹਿੰਦਾ ਗਾ? ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਆਪਾਂ ਫੈਕਟਰੀਆਂ 'ਚ ਕੰਮ 'ਤੇ ਨਹੀਂ ਲਾ ਸਕਦੇ ਅਤੇ ਉਹ ਵੀ ਮਨਾਹੀ ਹੈਗੀ, ਜ਼ਰੂਰੀ ਇੰਪੋਰਟੈਂਟ ਹੈ ਜੀ ਇਹ, ਤੁਸੀਂ ਨਾ ਨੋਟ ਕਰ ਲਓ। ਅਗਲਾ, ਭਾਰਤੀ ਸੰਵਿਧਾਨ ਦੇ ਪਾਰਟ ਗਿਆਰਾਂ ਵਿੱਚ ਆਰਟੀਕਲਸ ਦੋ ਸੌ ਪੰਤਾਲੀ ਤੋਂ ਦੋ ਸੌ ਪਚਵੰਜਾ ਕਿਸ ਵਿਸ਼ੇ ਨਾਲ ਸੰਬੰਧਿਤ ਹਨ ਜੀ? ਪਾਰਟ ਗਿਆਰਾਂ ਦੇ ਵਿੱਚ ਆਰਟੀਕਲ ਦੋ ਸੌ ਪੰਤਾਲੀ ਦੋ ਸੌ ਪਚਵੰਜਾ ਕਿਸ ਵਿਸ਼ੇ ਨਾਲ ਸੰਬੰਧਿਤ ਨੇ ਜੀ? ਹਾਂਜੀ, ਕਰੈਕਟ ਆਨਸਰ ਹੈ ਈ ਆਪਸ਼ਨ, ਕੇਂਦਰ ਰਾਜ ਵਿਧਾਨਿਕ ਸੰਬੰਧ, ਮੀਨਿੰਗ ਲੈਜਿਸਲੇਟਿਵ ਰਿਲੇਸ਼ਨ ਦੇ ਵਿੱਚ। ਇੰਪੋਰਟੈਂਟ ਹੋ ਗਿਆ ਵੀ।
ਗੱਲ ਕਰਦੇ ਹਾਂ ਬਾਰੇ, ਇਹ ਕੀ ਦੱਸਦੇ ਨੇ ਜਿਹੜੇ ਇਹ ਆਰਟੀਕਲ ਦੋ ਸੌ ਪੰਤਾਲੀ, ਦੋ ਸੌ ਪਚਵੰਜਾ, ਇਹ 'ਚ ਕੀ ਲਿਖਿਆ ਹੋਇਆ ਹੈ? ਇਹ ਆਰਟੀਕਲ ਦੱਸਦੇ ਹਨ ਕਿ ਕੇਂਦਰ ਅਤੇ ਰਾਜ ਕਿਹੜੇ ਕਿਹੜੇ ਖੇਤਰਾਂ ਅਤੇ ਵਿਸ਼ਿਆਂ ਦੇ ਕਾਨੂੰਨ ਬਣਾ ਸਕਦੇ ਨੇ, ਵੀ ਕਿਹੜੇ ਕਿਹੜੇ ਖੇਤਰ ਅਤੇ ਵਿਸ਼ਿਆਂ ਦੇ ਕਾਨੂੰਨ ਬਣ ਸਕਦੇ ਨੇ। ਪੰਜਾਬ ਸਰਕਾਰ ਜਾਂ ਕੋਈ ਵੀ ਸਰਕਾਰ, ਸਟੇਟ ਦੀ ਸਰਕਾਰ ਕਿਹੜੇ ਕਾਨੂੰਨ ਬਣਾ ਸਕਦੀ ਹੈ, ਸੈਂਟਰ ਸਰਕਾਰ ਕਿਹੜੇ ਕਾਨੂੰਨ ਬਣਾ ਸਕਦੀ ਹੈ। ਡਿਸਟਰੀਬਿਊਸ਼ਨ ਕੀ ਕਰਦੇ ਨੇ ਇਹ, ਵੰਡ ਕੀ ਕਰਦੇ ਨੇ? ਇੱਥੇ ਸ਼ਕਤੀਆਂ ਦੀ ਵੰਡ ਤਿੰਨ ਸੂਚੀਆਂ ਵਿੱਚ ਹੁੰਦੀ ਹੈ। ਤਿੰਨ ਸੂਚੀਆਂ ਨੇ, ਸਭ ਨੂੰ ਪਤਾ ਹੋਊਗਾ, ਯੂਨੀਅਨ ਲਿਸਟ ਹੁੰਦੀ ਹੈ, ਸਟੇਟ ਲਿਸਟ ਹੁੰਦੀ ਹੈ ਅਤੇ ਕੌਨਕਰੈਂਟ ਲਿਸਟ ਹੁੰਦੀ ਹੈ। ਇਹਨਾਂ ਵਿੱਚ ਉਹ ਆਪਣੇ ਆਪਣੇ ਕਾਨੂੰਨ ਜਾਂ ਖੇਤਰ ਹੁੰਦੇ ਨੇ ਇਹ ਵੀ ਕੀ ਕੀ ਆਪਾਂ ਨੇ ਕੰਮ ਕਰਨਾ, ਇਹ ਤਿੰਨਾਂ ਲਿਸਟਾਂ ਵਿੱਚ ਰਾਹੀਂ ਹੁੰਦਾ ਹੈਗਾ। ਯੂਨੀਅਨ 'ਚ ਮੋਸਟਲੀ ਯੂਨੀਅਨ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਆ ਉਹ ਬਣਾਉਂਦੀ ਆ ਆਪਦੇ ਕਾਨੂੰਨ, ਅਤੇ ਸਟੇਟ ਦੇ ਵਿੱਚ ਸਟੇਟ ਬਣਾਉਂਦੀ ਹੈ, ਕੌਨਕਰੈਂਟ 'ਚ ਦੋਨੇ ਬਣਾਉਂਦੇ ਨੇ। ਕੌਨਕਰੈਂਟ ਜਿਵੇਂ ਹੁੰਦਾ ਆਪਣੇ ਸਕੂਲ ਹੋ ਗਏ ਇਹ ਵਗੈਰਾ। ਅਤੇ ਡੋਮੀਨੈਂਸ ਕਿਹਦਾ ਸਭ ਤੋਂ ਭਾਰੀ ਕੌਣ ਰਹਿੰਦਾ ਇਹਨਾਂ ਇਹਨਾਂ ਵਿੱਚ? ਟਕਰਾਅ ਦੀ ਸਥਿਤੀ ਜੇ ਆ ਜਾਏ ਕਿਸੇ ਕਾਨੂੰਨ ਦੇ ਵਿੱਚ ਤਾਂ ਸੰਸਦ, ਪਾਰਲੀਮੈਂਟ ਹੁੰਦੀ ਹੈ ਆਪਣੇ ਸੈਂਟਰ ਦੀ, ਉਹ ਦੁਆਰਾ ਬਣਾਇਆ ਗਿਆ ਕਾਨੂੰਨ ਆਮ ਤੌਰ 'ਤੇ ਰਾਜ ਦੇ ਕਾਨੂੰਨ 'ਤੇ ਭਾਰੂ ਭਾਰੂ ਪੈਂਦਾ ਹੈਗਾ। ਮਤਲਬ ਕੇਂਦਰ ਦੇ ਕਾਨੂੰਨ ਜ਼ਿਆਦਾ ਤਕੜੇ ਹੁੰਦੇ ਨੇ ਸਟੇਟ ਦੇ ਕਾਨੂੰਨ ਨਾਲੋਂ। ਅਗਲਾ ਪ੍ਰਸ਼ਨ, ਕਿਹੜਾ ਆਰਟੀਕਲ ਰਾਜ ਦੁਆਰਾ ਫੰਡ ਪ੍ਰਾਪਤ ਵਿੱਦਿਅਕ ਸੰਸਥਾਵਾਂ ਵਿੱਚ ਧਾਰਮਿਕ ਸਿੱਖਿਆ 'ਤੇ ਰੋਕ ਲਗਾਉਂਦਾ ਹੈ? ਹਾਂਜੀ, ਕਿਹੜੇ ਆਰਟੀਕਲ ਅਧੀਨ ਪਤਾ ਲੱਗਦਾ ਵੀ ਜਿਹੜੀ ਆਪਣੀ ਸਰਕਾਰੀ ਸੰਸਥਾਵਾਂ ਨੇ, ਸਰਕਾਰ ਦੁਆਰਾ ਜਿੱਥੇ ਫੰਡ ਆਉਂਦਾ ਗਾ, ਉਹਦੇ ਧਾਰਮਿਕ ਸਿੱਖਿਆ ਨਹੀਂ ਦਿੱਤੀ ਜਾ ਸਕਦੀ? ਮਤਲਬ ਕਿ ਆਪਾਂ ਇਹ ਵੀ ਇੱਕ ਧਰਮ ਦੇ ਦਾ ਪ੍ਰਚਾਰ ਕਰੀ ਜਾ ਕੇ ਧੱਕੇ ਨਾਲ ਕਰੀਏ ਵੀ ਆਹ ਧਰਮ ਦੀ ਪ੍ਰਚਾਰ ਕਰਨਾ। ਕਿਹੜਾ ਆਰਟੀਕਲ ਜੀ ਉਹ? ਆਰਟੀਕਲ ਅਠਾਈ, ਆਰਟੀਕਲ ਅਠਾਈ ਕਰੈਕਟ ਆਨਸਰ। ਇਸ ਤੋਂ ਪਤਾ ਲੱਗਦਾ ਹੈ ਕਿ ਭਾਰਤ ਦੇ ਧਰਮ ਨਿਰਪੱਖ ਸੁਭਾਅ ਹੈਗਾ, ਵੀ ਧਰਮ ਨਿਰਪੱਖ ਵੀ ਇੱਕ ਧਰਮ ਨੂੰ ਹੀ ਪ੍ਰਮੋਟ ਕਰਦਾ ਹੈ ਭਾਰਤ। ਕੀ ਮਨਾਹ ਮਨਾਹੀ ਕਰਦਾ ਜਿਹੜਾ ਆਰਟੀਕਲ ਅਠਾਈ ਹੈਗਾ? ਕੋਈ ਵੀ ਵਿੱਦਿਅਕ ਸੰਸਥਾ ਜੋ ਪੂਰੀ ਤਰ੍ਹਾਂ ਸਰਕਾਰੀ ਫੰਡਾਂ ਨਾਲ ਚੱਲਦੀ ਹੈ, ਉੱਥੇ ਧਾਰਮਿਕ ਸਿੱਖਿਆ ਨਹੀਂ ਦਿੱਤੀ ਜਾ ਸਕਦੀ। ਫਰੀਡਮ ਕੀ ਕਰਦਾ ਹੈ? ਕੀ ਇਹ 'ਚ ਫਰੀਡਮ ਕੀ ਆ ਆਰਟੀਕਲ ਅਠਾਈ ਅਧੀਨ? ਵਿਦਿਆਰਥੀ ਨੂੰ ਕਿਸੇ ਧਾਰਮਿਕ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਮਜ ਮਜਬੂਰ ਨਹੀਂ ਕੀਤਾ, ਵੀ ਧੱਕੇ ਨਾਲ ਕੋਈ ਵੀ ਤੁਸੀਂ ਜਾਣਾ ਹੀ ਜਾਣਾ ਗਾ, ਧੱਕਾ ਨਹੀਂ ਕਰ ਸਕਦੇ ਜੀ। ਅਗਲਾ ਪ੍ਰਸ਼ਨ, ਰਾਸ਼ਟਰਪਤੀ ਪ੍ਰੈਜ਼ੀਡੈਂਟ ਨੂੰ ਸੁਪਰੀਮ ਕੋਰਟ ਦੇ ਜੱਜਾਂ ਦੀ ਨਿਯੁਕਤੀ ਕਰਨ ਦੀ ਸ਼ਕਤੀ ਕਿਹੜਾ ਆਰਟੀਕਲ ਦਿੰਦਾ ਹੈ? ਹਾਂਜੀ, ਕਿਹੜੇ ਆਰਟੀਕਲ ਅਧੀਨ ਜਿਹੜਾ ਪ੍ਰੈਜ਼ੀਡੈਂਟ ਹੁੰਦਾ ਗਾ ਉਹ ਸੁਪਰੀਮ ਕੋਰਟ ਦੇ ਜੱਜਾਂ ਦੀ ਨਿਯੁਕਤੀ ਕਰਦਾ ਹੈ? ਹਾਂਜੀ, ਆਰਟੀਕਲ ਇੱਕ ਸੌ ਚੌਵੀ ਦਾ ਪਾਰਟ ਦੋ, ਇਹ ਆਪਸ਼ਨ। ਪ੍ਰੋਸੈਸ ਕੀ ਹੈ, ਤਰੀਕਾ ਕੀ ਹੈ? ਸੁਪਰੀਮ ਕੋਰਟ ਦੇ ਜੱਜ ਹਰ ਸੁਪਰੀਮ ਕੋਰਟ ਦੇ ਹਰ ਜੱਜ ਦੀ ਨਿਯੁਕਤੀ ਰਾਸ਼ਟਰ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ। ਇਹ ਨਿਯੁਕਤੀਆਂ ਕੋਲੇਜੀਅਮ ਸਿਸਟਮ ਦੀ ਸਿਫਾਰਸ਼ ਦੇ ਆਧਾਰ 'ਤੇ ਹੁੰਦੀਆਂ ਹਨ। ਸਹੁੰ ਕੌਣ ਚੁਕਾਉਂਦਾ ਇਹਨਾਂ ਨੂੰ? ਰਾਸ਼ਟਰਪਤੀ ਚੁਕਾਉਂਦਾ ਜੀ, ਜਾਂ ਰਾਸ਼ਟਰਪਤੀ ਦੁਆਰਾ ਕੋਈ ਬੰਦਾ ਨਿਯੁਕਤ ਕਰਨ ਦਾ ਵੀ ਆਪਦਾ ਕੋਈ ਉਹ ਕਰਦਾ ਹੈ। ਸੀ ਜੇ ਨੂੰ ਤਾਂ ਆਪਾਂ ਨੂੰ ਪਤਾ ਹੀ ਹੈਗਾ, ਪ੍ਰੈਜ਼ੀਡੈਂਟ ਸਹੁੰ ਚੁਕਾਉਂਦਾ ਹੈਗਾ। ਠੀਕ ਹੈ ਜੀ, ਨੈਕਸਟ ਕੁਐਸਚਨ, ਵਾਤਾਵਰਣ ਸੁਰੱਖਿਆ ਐਕਟ, ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਕਿਸ ਸਾਲ ਪਾਸ ਕੀਤਾ ਗਿਆ? ਹਾਂਜੀ, ਕਿਸ ਸਾਲ ਪਾਸ ਕੀਤਾ ਗਿਆ ਵਾਤਾਵਰਣ ਸੁਰੱਖਿਆ ਐਕਟ? ਦੱਸੋ ਜੀ ਇਹ ਕਰੈਕਟ ਆਨਸਰ ਸੀ ਆਪਸ਼ਨ, ਉੱਨੀ ਸੌ ਛਿਆਸੀ ਦੇ ਵਿੱਚ। ਹਾਂਜੀ, ਕਾਰਨ ਕੀ ਸੀਗਾ ਵਾਤਾਵਰਣ ਸੁਰੱਖਿਆ ਐਕਟ ਨੂੰ ਪਾਸ ਕਰਨ ਦਾ? ਮੇਨ ਪੁਆਇੰਟ ਕੀ, ਟ੍ਰਿਗਰ ਪੁਆਇੰਟ ਕੀ ਸੀਗਾ ਇਹਦਾ? ਮੇਨ ਕਾਰਨ ਸੀਗਾ ਜੀ ਭੋਪਾਲ ਗੈਸ ਤਰਾਸਦੀ। ਸਭ ਨੂੰ ਪਤਾ ਹੋਊਗਾ ਭੋਪਾਲ ਗੈਸ, ਭੋਪਾਲ ਦੇ ਵਿੱਚ ਇੱਕ ਬਹੁਤ ਤਕੜੀ ਗੈਸ ਫੈ ਫੈਲ ਜਾਂਦੀ ਹੈ ਉੱਨੀ ਸੌ ਚੁਰਾਸੀ ਦੇ ਵਿੱਚ, ਜਿ ਜਿੱਥੇ ਲੱਖ ਹਜ਼ਾਰਾਂ ਲੋਕ, ਸੈਂਕੜਿਆਂ ਦੇ ਹਜ਼ਾਰਾਂ ਵਿੱਚ ਲੋਕ ਮਰ ਜਾਂਦੇ ਨੇ। ਉਹਦੇ ਕਾਰਨ ਫਿਰ ਇਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਬਣਦਾ ਗਾ ਭਾਰਤ ਵਿੱਚ। ਇਹਨੂੰ ਅੰਬਰੇਲਾ ਐਕਟ ਵੀ ਕਹਿੰਦੇ ਨੇ। ਆਬਜੈਕਟਿਵ ਕੀ ਦੀ ਇਹਦਾ? ਆਬਜੈਕਟਿਵ ਹੈਗਾ ਸੀਗਾ ਵੀ ਮੁੱਖ ਜਿਹੜਾ ਯੂ ਐਨ ਸੀ, ਸੰਯੁਕਤ ਰਾਸ਼ਟਰ ਸੀ, ਯੂਨਾਈਟਿਡ ਨੇਸ਼ਨ ਸੀਗਾ, ਉਹਦੀ ਸਟਾਕਹੋਮ ਦੇ ਵਿੱਚ ਕਾਨਫਰੰਸ ਹੁੰਦੀ ਹੈ ਇੱਕ ਉੱਨੀ ਸੌ ਬਹੱਤਰ 'ਚ, ਉਹਨੇ ਕਿਹਾ ਸੀ ਵੀ ਤੁਸੀਂ ਇਨਵਾਇਰਮੈਂਟ ਵਾਸਤੇ ਕੁਛ ਸਟੈਪ ਚੱਕੋ ਪ੍ਰੋਟੈਕਸ਼ਨ ਵਾਸਤੇ। ਉੱਨੀ ਸੌ ਚੁਰਾਸੀ ਛਿਆਸੀ 'ਚ ਆ ਕੇ ਤਾਂ ਆਪਣਾ ਦੇਸ਼ ਵੀ ਇਹਨਾਂ ਫੈਸਲੇ ਲਾਗੂ ਕਰਨਾ ਸਟਾਰਟ ਕਰ ਦਿੰਦਾ ਹੈਗਾ। ਤਾਂ ਕਰਕੇ ਉੱਨੀ ਸੌ ਛਿਆਸੀ 'ਚ ਇਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਲਾਗੂ ਹੁੰਦਾ ਗਾ। ਕਿਸ ਐਕਟ ਨੇ ਪ੍ਰਾਂਤਾਂ, ਮਤਲਬ ਰਾਜਾਂ ਵਿੱਚ ਡਾਇਰੈਕਟਰੀ, ਦੋਹਰੀ ਸ਼ਾਸਨ ਪ੍ਰਣਾਲੀ ਖਤਮ ਕਰਕੇ ਪ੍ਰੋਵੀਜ਼ਨਲ ਆਟੋਨੋਮੀ, ਰਾਜ ਖੁਦਮੁਖਤਿਆਰੀ ਖੁਦਮੁਖਤਿਆਰੀ ਦਿੱਤੀ? ਹਾਂਜੀ, ਕਿਹੜਾ ਆਰਟੀਕਲ ਸੀਗਾ ਜਿੱਥੇ ਵੀ ਦੋਹਰੇ ਸ਼ਾਸਨ ਪ੍ਰਣਾਲੀ ਖਤਮ ਹੋ ਗਈ ਸੀਗੀ? ਇੱਕ ਵੀ ਸਟੇਟ ਦੇ ਵਿੱਚ ਰਾਜਾ ਵੀ ਰਾਜ ਕਰਦਾ ਸੀਗਾ, ਉੱਪਰ ਉਹਦੇ ਬੈਠਾ ਸੀ ਹੋਰ, ਜਿਵੇਂ ਅੰਗਰੇਜ਼ ਬੈਠੇ ਹੁੰਦੇ ਕੰਮ ਕਰਦੇ ਸੀਗੇ, ਗਵਰਨਰ ਵਗੈਰਾ ਕੰਮ ਹੁੰਦੇ ਸੀਗੇ। ਇਹ ਕਿਹੜਾ ਐਕਟ ਸੀਗਾ? Correct answer B option, Government of India Act ਉੱਨੀ ਸੌ ਪੈਂਤੀ। ਗੱਲ ਕਰਦੇ ਹਾਂ ਚੇਂਜ, ਮੇਜਰ ਚੇਂਜ ਕੀ ਸੀ ਇਹਦਾ? ਇਸ ਐਕਟ ਨੇ ਪ੍ਰਾਂਤਾਂ ਨੂੰ ਆਜ਼ਾਦ ਪ੍ਰਸ਼ਾਸਨ ਚਲਾਉਣ ਦਾ ਅਧਿਕਾਰ ਦਿੱਤਾ। ਸੈਂਟਰ ਕੀ ਦਾ, ਕੇਂਦਰ ਕੀ ਸੀਗਾ? ਇਸ ਨੇ ਪ੍ਰਾਂਤਾਂ ਵਿੱਚ ਡਾਇਰੈਕਟਰੀ ਨੂੰ ਖਤਮ ਕਰਤਾ, ਦੋਹਰੀ ਸ਼ਾਸਨ ਪ੍ਰਣਾਲੀ ਖਤਮ ਕਰਤੀ। ਬਲੂਪ੍ਰਿੰਟ ਕੀ ਸੀ ਇਹਦਾ? ਭਾਰਤੀ ਸੰਵਿਧਾਨ ਦਾ ਇੱਕ ਵੱਡਾ ਹਿੱਸਾ। ਜੇ ਅੱਜ ਆਪਣਾ ਭਾਰਤੀ ਸੰਵਿਧਾਨ ਆ, ਉਹਦਾ ਸੱਤਰ ਪਰਸੈਂਟ ਹਿੱਸਾ ਇਸੀ ਐਕਟ ਉੱਨੀ ਸੌ ਪੈਂਤੀ ਤੋਂ ਲਿੱਤਾ ਗਿਆ ਹੈਗਾ। ਇਹਦੇ ਅਧੀਨ ਆਪਣੇ ਸੰਵਿਧਾਨ ਪਝੱਤਰ ਸੱਤਰ ਪਰਸੈਂਟ ਇਹਦੇ ਵਿੱਚ ਹੀ ਚੱਲਦਾ ਹੈਗਾ ਅੱਜ ਵੀ। ਅਗਲਾ ਪ੍ਰਸ਼ਨ, ਭਾਰਤ ਭਾਰਤ ਸਰਕਾਰ ਦੇ ਕੰਮਕਾਜ ਦੇ ਸੰਚਾਲਨ, ਕੰਡਕਟ ਆਫ ਬਿਜ਼ਨਸ ਨਾਲ ਸੰਬੰਧਿਤ ਆਰਟੀਕਲ ਕਿਹੜਾ? ਹਾਂਜੀ, ਵੀ ਕਿਹੜਾ ਆਰਟੀਕਲ ਦੱਸਦਾ ਵੀ ਭਾਰਤ ਦਾ ਬਿਜ਼ਨਸ, ਸਰਕਾਰ ਦਾ ਕੰਮਕਾਰ ਕਿਵੇਂ ਚੱਲਦਾ ਹੈਗਾ? ਹਾਂਜੀ, ਕਰੈਕਟ ਆਨਸਰ ਦੇਖੋ ਸਤੱਤਰ, ਸੀ ਆਪਸ਼ਨ, ਆਰਟੀਕਲ ਸਤੱਤਰ ਅਧੀਨ ਆਪਣੇ ਕੰਡਕਟ ਆਫ ਬਿਜ਼ਨਸ ਬਾਰੇ ਪਤਾ ਚੱਲਦਾ ਹੈਗਾ, ਆਰਟੀਕਲ ਦੱਸਦਾ ਹੈਗਾ, ਸੰਬੰਧਿਤ ਹੈ। ਇਹ 'ਚ ਲਿਖਿਆ ਗਿਆ, ਭਾਰਤ ਸਰਕਾਰ ਦਾ ਹਰ ਕਾਰਜਕਾਰੀ ਕਾਰਵਾਈ, ਐਗਜ਼ੀਕਿਊਟਿਵ ਐਕਸ਼ਨ, ਰਸਮੀ ਤੌਰ 'ਤੇ ਰਾਸ਼ਟਰਪਤੀ ਦੇ ਨਾਮ 'ਤੇ ਕੀਤੀ ਜਾਂਦੀ ਹੈ। ਰੂਲ ਵੀ ਰਾਸ਼ਟਰਪਤੀ ਨਾਮ 'ਤੇ ਬਣਦੇ ਨੇ। ਜਿਹੜੀ ਮੋਹਰ ਲੱਗਦੀ ਕਿਸੇ ਵੀ ਕਾਨੂੰਨ ਪਾਸ ਹੋ ਕੇ ਆਉਂਦਾ ਹੈ, ਰਾਸ਼ਟਰਪਤੀ ਨਾਮ ਹੇਠ ਹੀ ਜਾਰੀ ਹੁੰਦਾ ਹੈਗਾ। ਸਿਗਨੇਚਰ ਵੀ ਰਾਸ਼ਟਰਪਤੀ ਹੁੰਦੇ ਨੇ। ਲਓ ਜੀ, ਵੈਰੀ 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 ਇੰਪੋਰਟੈਂਟ, ਭਾਰਤੀ ਸੰਵਿਧਾਨ ਵਿੱਚ ਕੁੱਲ ਕਿੰਨੇ ਮੌਲਿਕ ਕਰਤੱਵ ਹਨ? ਫੰਡਾਮੈਂਟਲ ਡਿਊਟੀ ਕਿੰਨੇ ਆਪਣੇ ਸੰਵਿਧਾਨ ਦੇ ਵਿੱਚ? ਕਰੋ ਕਮੈਂਟ ਦਾ ਜੀ, ਦੱਸੋ ਜੀ ਕਿੰਨੀਆਂ ਨੇ ਆਪਣੇ ਫੰਡਾਮੈਂਟਲ ਡਿਊਟੀਆਂ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ ਗਿਆਰਾਂ, ਗਿਆਰਾਂ ਡਿਊਟੀ ਨੇ ਆਪਣੇ ਸੰਵਿਧਾਨ ਦੇ ਵਿੱਚ ਜੀ। ਸਟਾਰਟਿੰਗ ਦੇ ਵਿੱਚ ਕੋਈ ਵੀ ਆਪਣੇ ਫੰਡਾਮੈਂਟਲ ਡਿਊਟੀ ਨਹੀਂ ਸੀਗੀ, ਸ਼ੁਰੂ ਵਿੱਚ ਕੋਈ ਨਹੀਂ ਹੁੰਦੀ ਜਿਸ ਭਾਰਤ ਆਪਣਾ ਦੇਸ਼ ਆਜ਼ਾਦ ਹੁੰਦਾ ਗਾ, ਸੰਵਿਧਾਨ ਬਣਦਾ ਗਾ। ਪਰੰਤੂ ਬਿਆਲਵੀਂ ਅਮੈਂਡਮੈਂਟ ਉੱਨੀ ਸੌ ਛਿਹੱਤਰ ਈਸਵੀ ਦੇ ਵਿੱਚ, ਬਿਆਲਵੀਂ ਅਮੈਂਡਮੈਂਟ ਉੱਨੀ ਸੌ ਛਿਹੱਤਰ 'ਚ ਸਵਰਨ ਸਿੰਘ ਕਮੇਟੀ ਦੀ ਸਿਫਾਰਸ਼, ਕਿਹਦੀ ਕਿਹਦੀ ਸਿਫਾਰਸ਼? ਸਵਰਨ ਸਿੰਘ ਕਮੇਟੀ ਦੀ ਸਿਫਾਰਸ਼ 'ਤੇ ਦਸ, ਕਿੰਨੇ? ਦਸ ਫੰਡਾਮੈਂਟਲ ਡਿਊਟੀ ਜੋੜੀਆਂ ਗਈਆਂ। ਉਸ ਤੋਂ ਅੱਗੇ ਪਲੱਸ ਏਟੀ ਸਿਕਸਥ ਛਿਆਸੀਵੀਂ ਅਮੈਂਡਮੈਂਟ ਦੋ ਹਜ਼ਾਰ ਦੋ 'ਚ ਹੁੰਦੀ ਹੈ। ਵੈਰੀ ਵੈਰੀ ਇੰਪੋਰਟੈਂਟ, ਦੋ ਹਜ਼ਾਰ ਦੋ 'ਚ ਛਿਆਸੀਵੀਂ ਅਮੈਂਡਮੈਂਟ ਹੁੰਦੀ ਹੈ, ਉੱਥੇ ਗਿਆਰ੍ਹਵਾਂ ਇੱਕ ਹੋਰ ਜੋੜ ਦਿੰਦੇ ਨੇ, ਟੋਟਲ ਗਿਆਰਾਂ ਬਣੇ ਨੇ। ਗਿਆਰ੍ਹਵੀਂ ਫੰਡਾਮੈਂਟਲ ਡਿਊਟੀ ਜੋ ਕਿ ਆਪਣੀ ਐਜੂਕੇਸ਼ਨ ਨਾਲ ਸੰਬੰਧਿਤ ਹੈ, ਜੋੜਿਆ ਜਾਂਦਾ ਹੈਗਾ ਦੋ ਹਜ਼ਾਰ ਦੋ ਦੇ ਵਿੱਚ ਛਿਆਸੀਵੀਂ ਅਮੈਂਡਮੈਂਟ ਐਜੂਕੇਸ਼ਨ। ਟੋਟਲ ਬਣ ਗਈਆਂ ਆਪਣੀਆਂ ਫੰਡਾਮੈਂਟਲ ਡਿਊਟੀਆਂ ਗਿਆਰਾਂ। ਹੁਣ ਜਿਹੜੀ ਆਪਣੇ ਫੰਡਾਮੈਂਟਲ ਡਿਊਟੀਆਂ ਨੇ, ਇਹ ਕਿਹੜੇ ਆਰਟੀਕਲ ਅਧੀਨ ਆਉਂਦੀਆਂ ਨੇ ਇਹ? ਹਾਂਜੀ, ਕਿਹੜੇ ਆਰਟੀਕਲ ਅਧੀਨ ਆਉਂਦੇ? ਇਕਵੰਜਾ ਦੇ ਏ ਅਧੀਨ। ਕਿਹੜਾ ਪਾਰਟ ਹੈ ਇਹ? ਪਾਰਟ ਚਾਰ, ਚਾਰ ਦਾ ਏ ਪਾਰਟ ਹੈ। ਤੁਸੀਂ ਯਾਦ ਰੱਖਣਾ ਗਾ ਆਰਟੀਕਲ ਕਿਹੜਾ? ਇਕਵੰਜਾ ਦਾ ਏ ਆਰਟੀਕਲ 'ਚ ਆਪਣੇ ਗਿਆਰਾਂ ਦੀਆਂ ਗਿਆਰਾਂ ਫੰਡਾਮੈਂਟਲ ਡਿਊਟੀਆਂ ਆਉਂਦੀਆਂ ਨੇ। ਅਗਲਾ ਪ੍ਰਸ਼ਨ, ਕਿਸ ਆਰਟੀਕਲ ਤਹਿਤ ਰਾਜ ਨੂੰ ਪੇਂਡੂ ਖੇਤਰਾਂ ਵਿੱਚ ਕੋਟੇਜ ਇੰਡਸਟਰੀ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ? ਕਿਹੜਾ ਆਰਟੀਕਲ ਕਹਿੰਦਾ ਵੀ ਜਿਹੜੇ ਪਿੰਡਾਂ ਵਿੱਚ ਇੰਡਸਟਰੀ ਟਾਈਪ ਲੱਗਣ, ਆਪਣੇ ਪਿੰਡਾਂ ਦੇ ਲੋਕ ਆਪ ਇੰਡਸਟਰੀ ਨਾ ਆਪਦੇ ਛੋਟੇ ਮੋਟੇ ਕਾਰਖਾਨੇ ਦਾ ਕੰਮਕਾਜ ਸਟਾਰਟ ਕਰਨ? ਕਿਹੜਾ ਆਰਟੀਕਲ ਹੈ ਜੀ ਇਹ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਆਰਟੀਕਲ ਤਰਤਾਲੀ ਦੇ ਅਧੀਨ। ਕਿਹਦੀ ਫਿਲਾਸਫੀ ਦੀ ਇਹ, ਕਿਹਦਾ ਪ੍ਰਿੰਸੀਪਲ ਜਿਹਨੂੰ ਗਾਂਧੀਜ਼ਮ, ਗਾਂਧੀਵਾਦੀ ਸਿਧਾਂਤ ਕਹਿੰਦਾ ਹੈ? ਪਿੰਡਾਂ ਨੂੰ ਆਤਮ ਨਿਰਭਰਤਾ 'ਤੇ ਜ਼ੋਰ ਦਿੰਦਾ ਹੈਗਾ। ਵਰਕਰਸ ਰਾਈਟ, ਇਹ ਮਜ਼ਦੂਰਾਂ ਲਈ ਗੁਜ਼ਾਰਾ ਭੱਤਾ ਅਤੇ ਵਧੀਆ ਜੀਵਨ ਪੱਧਰ ਯਕੀਨੀ ਬਣਾਉਣ ਦੀ ਗੱਲ ਕਰਦਾ ਹੈ। ਕੋਆਪਰੇਟਿਵ ਸਤਾਨਵੀਂ ਸੋਧ ਦੋ ਹਜ਼ਾਰ ਗਿਆਰਾਂ ਰਾਹੀਂ ਇਸ ਵਿੱਚ ਸਹਿਕਾਰੀ ਸਭਾਵਾਂ ਆਰਟੀਕਲ ਤਰਤਾਲੀ ਬੀ ਨੂੰ ਵੀ ਉਤਸ਼ਾਹਿਤ ਕਰਨ ਦੀ ਗੱਲ ਜੋੜੀ ਗਈ ਹੈ। ਹਾਂਜੀ, ਅਗਲਾ ਪ੍ਰਸ਼ਨ, ਅਨੁਸੂਚਿਤ ਜਾਤੀਆਂ ਮਤਲਬ ਐਸ ਸੀ ਅਤੇ ਜਨਜਾਤੀਆਂ ਮੀਨਿੰਗ ਐਸ ਟੀ ਦੀ ਵਿੱਦਿਅਕ ਅਤੇ ਆਰਥਿਕ ਹਿੱਤਾਂ ਨੂੰ ਉਤਸ਼ਾਹਿਤ ਕਰਨ ਵਾਲਾ ਆਰਟੀਕਲ ਕਿਹੜਾ ਹੈ? ਹਾਂਜੀ, ਕਿਹੜਾ ਆਰਟੀਕਲ ਜਿਹੜਾ ਐਸ ਸੀ ਤੇ ਐਸ ਟੀ ਦੇ ਵਿੱਦਿਅਕ ਤੇ ਆਰਥਿਕ ਹਿੱਤਾਂ ਨੂੰ ਉਤਸ਼ਾਹਿਤ ਕਰਦਾ ਹੈਗਾ? ਹਾਂਜੀ, ਆਰਟੀਕਲ ਛਿਆਲੀ, ਆਰਟੀਕਲ ਛਿਆਲੀ ਦੇ ਅਧੀਨ ਐਸ ਸੀ ਤੇ ਐਸ ਟੀ ਦੇ ਵਿੱਦਿਅਕ ਤੇ ਆਰਥਿਕ ਹਿੱਤਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈਗਾ। ਹਾਂਜੀ, ਇਹ ਰਾਜ ਨੂੰ, ਇਹ ਸਟੇਟ ਨੂੰ ਨਿਰਦੇਸ਼ ਦਿੰਦਾ ਹੈ ਇਹ ਆਰਟੀਕਲ ਕਿ ਉਹ ਕਮਜ਼ੋਰ ਵਰਗ ਐਸਸੀ ਜਾਂ ਐਸ ਐਸਟੀ ਦਾ ਖਿਆਲ ਰੱਖੇ। ਜੋ ਆਪਣੀ ਸਰਕਾਰਾਂ ਨੇ, ਉਹਨਾਂ ਨੂੰ ਨਿਰਦੇਸ਼ ਦਿੰਦਾ ਆਰਟੀਕਲ ਛਿਆਲੀ ਵੀ ਐਸਸੀ ਅਤੇ ਐਸਟੀ ਲੋਕਾਂ ਦਾ ਧਿਆਨ ਰੱਖੇ। ਪ੍ਰੋਟੈਕਸ਼ਨ ਕੀ ਦਿੰਦਾ ਉਹਨੂੰ? ਉਹ ਸਮਾਜਿਕ ਉਹਨਾਂ ਨੂੰ ਸਮਾਜਿਕ ਬੇਇਨਸਾਫੀ, ਸੋਸ਼ਲ ਇਨਜਸਟਿਸ ਅਤੇ ਹੋਰ ਹਰ ਤਰ੍ਹਾਂ ਦੇ ਸ਼ੋਸ਼ਣ ਤੋਂ ਬਚਾਉਣ ਦੀ ਬਚਾਉਣਾ ਰਾਜ ਦੀ ਜ਼ਿੰਮੇਵਾਰੀ ਹੈ। ਕੈਟਾਗਰੀ, ਕਿਹੜੀ ਕੈਟਾਗਰੀ ਅੰਡਰ ਆਉਂਦਾ ਇਹ? ਇਹ ਵੀ ਇੱਕ ਡੀ ਪੀ ਐਸ ਪੀ ਹੈ, ਇਹ ਵੀ ਡੀ ਪੀ ਐਸ ਪੀ ਅੰਡਰ ਹੀ ਆਉਂਦਾ ਹੈਗਾ। ਪੰਦਰਵਾਂ, ਰਾਸ਼ਟਰਪਤੀ ਦੀ ਮੁੜ ਚੋਣ, ਰੀ ਇਲੈਕਸ਼ਨ ਦੀ ਯੋਗਤਾ ਬਾਰੇ ਕਿਹੜਾ ਆਰਟੀਕਲ ਦੱਸਦਾ ਹੈ? ਹਾਂਜੀ, ਕਿਹੜੇ ਆਰਟੀਕਲ 'ਚ ਪਤਾ ਲੱਗਦਾ ਵੀ ਰਾਸ਼ਟਰਪਤੀ ਨੂੰ ਦੁਬਾਰਾ ਇਲੈਕਟ ਆਪਾਂ ਕਰ ਸਕਦੇ ਹਾਂ, ਦੁਬਾਰਾ ਇਲੈਕਟ ਹੋ ਸਕਦਾ ਹੈਗਾ? ਇੰਪੋਰਟੈਂਟ ਹੈ। ਕਿਹੜਾ ਆਰਟੀਕਲ ਜੀ? ਆਰਟੀਕਲ ਸਤਵੰਜਾ ਅਧੀਨ। ਆਰਟੀਕਲ ਸਤਵੰਜਾ ਦੇ ਅਧੀਨ ਰਾਸ਼ਟਰਪਤੀ ਦੁਬਾਰੇ ਰੀ ਇਲੈਕਸ਼ਨ ਦੱਸਦਾ ਹੈਗਾ। ਹਾਂਜੀ, ਮਤਲਬ ਦੇਖੋ ਐਲੀਜੀਬਿਲਟੀ ਕੀ ਹੈ। ਕੋਈ ਵੀ ਵਿਅਕਤੀ ਜੋ ਰਾਸ਼ਟਰਪਤੀ ਰਹਿ ਚੁੱਕਾ ਹੈ, ਉਹ ਦੁਬਾਰਾ ਚੋਣ ਲੜ ਸਕਦਾ ਹੈ, ਆਰਟੀਕਲ ਸਤਵੰਜਾ ਦੱਸਦਾ ਹੈਗਾ। ਨੋ ਲਿਮਟ, ਭਾਰਤ ਵਿੱਚ ਰਾਸ਼ਟਰਪਤੀ ਬਣਨ ਲਈ ਕੋਈ ਸੀਮਾ ਨਹੀਂ, ਅਮਰੀਕਾ ਵਾਂਗ ਦੋ ਵਾਰ ਨਹੀਂ ਬਣ ਸਕਦਾ। ਇਹ ਪੇਪਰ ਕੁਐਸਚਨ ਵੀ ਕਈ ਵਾਰ ਆਏਗਾ ਵੀ ਭਾਰਤ ਵਿੱਚ ਰਾਸ਼ਟਰਪਤੀ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੈਗੀ ਜਾਂ ਕਿੰਨੀ ਵਾਰ ਬਣ ਸਕਦਾ ਹੈਗਾ। ਤਾਂ ਇੱਥੇ ਘੱਟੋ ਘੱਟ ਉਮਰ ਤਾਂ ਆਪਣੀ ਹੈਗੀ ਪੈਂਤੀ ਸਾਲ, ਵੀ ਵੱਧ ਤੋਂ ਵੱਧ ਉਮਰ ਕਿੰਨੀ ਹੈਗੀ? ਵੱਧ ਤੋਂ ਵੱਧ ਉਮਰ ਦੀ ਕੋਈ ਲਿਮਟ ਨਹੀਂ। ਅਤੇ ਕਿੰਨੀ ਵਾਰ ਬਣ ਸਕਦਾ ਬੰਦਾ? ਜਿੰਨੀ ਵਾਰ ਜਿੰਨੀ ਵਾਰ ਮਰਜ਼ੀ ਬਣ ਜੇ ਜੀ, ਉਹ ਦੋ ਵਾਰ ਬਣ ਜੇ, ਤਿੰਨ ਵਾਰ, ਚਾਰ ਵਾਰ, ਜਿੰਨੇ ਸਾਲ ਦੀ ਉਮਰ ਹੈਗੀ ਹੈ ਬਣ ਸਕਦਾ ਹੈਗਾ, ਜੇ ਉਹਨੂੰ ਇਲੈਕਸ਼ਨ ਦੇ ਵਿੱਚ ਜਿੱਤਦਾ ਹੈਗਾ। ਹੁਣ ਡਾਕਟਰ ਰਜਿੰਦਰ ਪ੍ਰਸਾਦ ਉਹ ਇਕੱਲੇ ਵਿਅਕਤੀ ਹਨ ਜੋ ਦੋ ਵਾਰ ਭਾਰਤ ਦੇ ਰਾਸ਼ਟਰਪਤੀ ਚੁਣੇ ਗਏ ਹਨ। ਰਜਿੰਦਰ ਪ੍ਰਸਾਦ ਦੋ ਵਾਰ ਰਾਸ਼ਟਰਪਤੀ ਚੁਣੇ ਗਏ ਨੇ ਆਪਣੇ ਭਾਰਤ ਦੇ। Next question, P I L, very very important. ਪਹਿਲਾਂ ਤਾਂ ਇਹਦੀ ਫੁੱਲ ਫਾਰਮ ਕੀ ਹੁੰਦੀ ਹੈ? ਇਹ ਪੇਪਰ 'ਚ ਕਈ ਵਾਰ ਹੈ। P I L meaning public interest litigation. Public interest litigation ਦੀ ਧਾਰਨਾ ਕਿਸ ਦੇਸ਼ ਤੋਂ ਲਈ ਗਈ ਹੈ? ਕਿਹੜੇ ਦੇਸ਼ ਲਈ ਗਈ ਹੈ public interest litigation? Correct answer C option, U S A, America ਤੋਂ। ਗੱਲ ਕਰਦੇ ਹਾਂ ਆਪਾਂ ਇਹਦੇ ਬਾਰੇ। ਓਰੀਜਨ ਕੀ ਦੀ, ਕਿੱਥੋਂ ਸਟਾਰਟ ਹੁੰਦੀ ਹੈ? ਇਸ ਦੀ ਸ਼ੁਰੂਆਤ ਉੱਨੀ ਸੌ ਸੱਠ ਦੇ ਦਹਾਕੇ ਵਿੱਚ ਅਮਰੀਕਾ ਵਿੱਚ ਹੋਈ। ਇੰਡੀਆ 'ਚ ਕਦੋਂ ਹੁੰਦੀ ਹੈ? ਭਾਰਤ ਵਿੱਚ ਜਸਟਿਸ ਪੀ ਐਨ ਭਗਵਤੀ ਪੀ ਐਨ ਭਗਵਤੀ ਅਤੇ ਜਸਟਿਸ ਵੀ ਆਰ ਕ੍ਰਿਸ਼ਨਾ ਅਈਅਰ ਨੂੰ ਪੀ I L ਦਾ ਮੋਢੀ ਮੰਨਿਆ ਜਾਂਦਾ। ਹਾਂਜੀ, ਇੰਪੋਰਟੈਂਟ ਬਣ ਗਏ ਜੀ ਇਹ ਪੁਆਇੰਟ ਇਹਦੇ ਵੀ ਭਾਰਤ 'ਚ ਕਿਹੜੇ ਦੋ ਜੱਜ ਨੇ? ਪੀ ਐਨ ਭਗਵਤੀ ਅਤੇ ਜਸਟਿਸ ਵੀ ਆਰ ਕ੍ਰਿਸ਼ਨਾ ਅਈਅਰ ਨੂੰ ਮੋਢੀ ਮੰਨਿਆ ਜਾਂਦਾ ਹੈਗਾ। ਪਰਪਸ ਕੀ ਹੈ ਇਹਦਾ? ਕੀ ਕਿਉਂ ਕੀ ਹੁੰਦਾ ਇਹਦੇ ਵਿੱਚ ਪੀ I L 'ਚ, ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਵਿੱਚ? ਇਹ ਗਰੀਬ ਲੋਕਾਂ ਨੂੰ ਅਦਾਲਤਾਂ ਤੱਕ ਪਹੁੰਚਾਉਣ ਅਤੇ ਨਿਆਂ ਲੈਣ ਵਿੱਚ ਮਦਦ ਕਰਦਾ ਹੈ। ਠੀਕ ਹੈ ਜੀ। ਅਗਲਾ ਪ੍ਰਸ਼ਨ, ਭਾਰਤ ਦੇ ਸੰਵਿਧਾਨ ਵਿੱਚ ਰਿਪਬਲਿਕਨ ਗਣਤੰਤਰ ਪ੍ਰਣਾਲੀ ਕਿੱਥੋਂ ਕਿੱਥੋਂ ਲਈ ਗਈ? ਹਾਂਜੀ, ਭਾਰਤ ਆਪਾਂ ਕਹਿੰਦੇ ਭਾਰਤ ਇੱਕ ਰਿਪਬਲਿਕ ਦੇਸ਼ ਹੈਗਾ, ਇਹ ਕਿਹੜੇ ਦੇਸ਼ ਤੋਂ ਲਿੱਤਾ ਗਿਆ ਇਹ? ਹਾਂਜੀ, ਇਹ ਲਿੱਤਾ ਗਿਆ ਫਰਾਂਸ ਤੋਂ। ਕਰੈਕਟ ਆਨਸਰ ਏ ਆਪਸ਼ਨ, ਫਰਾਂਸ ਤੋਂ। ਮਤਲਬ ਕੀ ਹੁੰਦਾ ਹੈਗਾ? ਗਣਤੰਤਰ ਦਾ ਅਰਥ ਹੈ ਕਿ ਰਾਜ ਦਾ ਮੁਖੀ, ਹੈੱਡ ਆਫ ਸਟੇਟ, ਲੋਕਾਂ ਦੁਆਰਾ ਚੁਣਿਆ ਜਾਂਦਾ ਹੈ, ਵੀ ਆਪਣੇ ਦੇਸ਼ 'ਚ ਵੋਟਾਂ ਪੈਂਦੀਆਂ ਨੇ, ਨਾ ਕੋਈ ਰਾਜ ਨਾ ਨਾ ਕਿ ਕੋਈ ਰਾਜਾ ਜਾਂ ਰਾਣੀ, ਵੀ ਕੋਈ ਰਾਜਾ ਜਾਂ ਰਾਣੀ ਨਹੀਂ ਹਰ ਦੇਸ਼ ਦੇ ਵਿੱਚ। ਰਿਪਬਲਿਕ ਦਾ ਮਤਲਬ ਹੁੰਦਾ ਹੈਗਾ ਵੀ ਵੋਟਾਂ ਦੁਆਰਾ, ਲੋਕਾਂ ਦੁਆਰਾ ਚੁਣਿਆ ਜਾਂਦਾ ਉੱਥੇ ਦੇਸ਼ ਦਾ ਹੈੱਡ, ਜਿਵੇਂ ਆਪਣਾ ਰਾਸ਼ਟਰਪਤੀ ਜਾਂ ਪ੍ਰਾਈਮ ਮਿਨਿਸਟਰ ਨਾ। ਆਈਡੀਆ ਕਿੱਥੋਂ ਆਇਆ ਇਹ? ਆਈਡੀਅਲਸ ਕੀ ਨੇ ਇਹਦੇ? ਫਰਾਂਸ ਦੇ ਸੰਵਿਧਾਨ ਤੋਂ ਪ੍ਰਸਤਾਵਨਾ ਜਾਂ ਪ੍ਰੀਐਮਬਲ ਹੈ ਵਿੱਚ ਸੁਤੰਤਰਤਾ, ਸਮਾਨਤਾ ਅਤੇ ਭਾਈਚਾਰਾ ਵੀ ਸ਼ਬਦ ਲਏ ਗਏ ਹਨ। ਹਾਂਜੀ, ਲਿਬਰਟੀ, ਇਕੁਅਲਿਟੀ ਤੇ ਫਰੈਟਰਨਿਟੀ ਵੀ ਸ਼ਬਦ ਆਪਣੇ ਫਰਾਂਸ ਤੋਂ ਹੀ ਲਿੱਤੇ ਨੇ ਆਪਣੇ ਪ੍ਰੀਐਮਬਲ ਦੇ ਵਿੱਚ। ਸਾਰੇ ਇੰਪੋਰਟੈਂਟ ਕੁਐਸਚਨ ਨੇ। ਨੈਕਸਟ ਵੀਡੀਓ ਵਿੱਚ ਤੁਹਾਨੂੰ ਆਪਾਂ ਅਗਲੇ ਕੁਐਸਚਨ ਕਰਾਵਾਂਗੇ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਤੱਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਇਹ ਸਾਰੇ ਕੁਐਸਚਨ ਇੰਪੋਰਟੈਂਟ ਨੇ ਜੀ ਤੁਹਾਡੇ ਐਗਜ਼ਾਮ ਜੋ S S board, P S P S T D, P P S C ਲੈ ਰਿਹਾ, ਕੰਡਕਟ ਕਰਦਾ, ਉਹਨਾਂ ਵਿੱਚ ਇਹ ਕੁਐਸਚਨ ਆਉਂਦੇ ਨੇ। ਤਾਂ ਧੰਨਵਾਦ ਜੀ ਤੁਹਾਡਾ।